ਸਤਿ ਸ਼੍ਰੀ ਅਕਾਲ ਦੋਸਤੋ, PB-32 ਦੇਖ ਰਹੇ ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ-ਬਹੁਤ ਸਵਾਗਤ ਆ। ਤੇ ਅੱਜ ਅਸੀਂ ਸੂਰੀ ਸਾਹਿਬ ਨਾਲ ਜਿਹੜੇ 33 ਭਾਰਤੀਆਂ ਨੂੰ ਜਿਹੜੇ ਬੰਦੀ ਬਣਾ ਕੇ ਉੱਥੇ ਨੌਕਰੀ ਕਰਾਈ ਜਾਂਦੀ ਸੀ ਇਟਲੀ ਦੇ ਵਿੱਚ, ਉਹ ਰਿਹਾ ਹੋਏ ਆ, ਉਸ ਮਸਲੇ ਤੇ ਗੱਲ ਕਰਾਂਗੇ। ਤੇ ਕਰਦੇ ਹਾਂ ਪਹਿਲਾਂ ਸੂਰੀ ਸਾਹਿਬ ਦਾ ਸਵਾਗਤ, ਫਿਰ ਕਰਾਂਗੇ ਇਸ ਮਸਲੇ ਤੇ ਜ਼ਰੂਰ ਗੱਲ। ਸਵਾਗਤ ਹੈ ਸੂਰੀ ਸਾਹਿਬ।
ਧੰਨਵਾਦ ਰਕੇਸ਼ ਸਾਬੀ ਜੀ। ਔਰ ਇਹ ਜਿਹੜਾ ਮਸਲਾ ਜਿਹਦਾ ਤੁਸੀਂ ਜ਼ਿਕਰ ਕੀਤਾ, ਇਹ ਇਟਲੀ ਦੇ ਵਰੋਨਾ ਸ਼ਹਿਰ ਤੋਂ ਸਾਹਮਣੇ ਆ ਰਿਹਾ। ਔਰ ਰਕੇਸ਼ ਸਾਹਿਬ, ਮੈਂ ਦੱਸ ਦਵਾਂ, ਇਟਲੀ ਨੂੰ ਯੂਰਪ ਦਾ ਭਾਰਤ ਕਿਹਾ ਜਾਂਦਾ।
ਜੀ, ਯੂਰਪ।
ਇਟਲੀ ਨੂੰ ਯੂਰਪ ਦਾ ਭਾਰਤ ਕਿਹਾ ਜਾਂਦਾ ਕਿਉਂਕਿ ਭਾਰਤ ਵੀ ਦੇਖੋ, ਭਾਰਤ ਵਿੱਚ ਜਿਵੇਂ ਪੰਜਾਬ ਹੈ ਜਿਹੜਾ, ਉਹ ਖੇਤੀ ਪ੍ਰਧਾਨ ਸੂਬਾ, ਇਸੇ ਤਰੀਕੇ ਇਟਲੀ ਵਿੱਚ ਖੇਤੀ ਬਹੁਤ ਹੁੰਦੀ ਹੈ।
ਜੀ।
ਤਾਂ ਜਿਹੜੇ 33 ਕਾਮਿਆਂ ਨੂੰ ਰਿਹਾ ਕਰਵਾਇਆ ਗਿਆ ਪੁਲਿਸ ਵੱਲੋਂ, ਉਹਨਾਂ ਨੂੰ ਗੁਲਾਮ ਬਣਾ ਕੇ, ਸਲੇਵ ਬਣਾ ਕੇ।
ਹੂੰ। ਜੀ।
ਅਸਲ 'ਚ ਅਸੀਂ ਕਿਸੇ ਨੂੰ ਗੁਲਾਮ ਨਹੀਂ ਬਣਾ ਸਕਦੇ, EMPLOYEE ਤਾਂ ਰੱਖ ਸਕਦੇ ਹਾਂ, ਪਰ ਇੱਥੇ ਕੋਈ ਕਿਸੇ ਦਾ ਗੁਲਾਮ ਨਹੀਂ ਆ।
ਜੀ।
ਸੰਵਿਧਾਨ 'ਚ ਚੀਜ਼ਾਂ ਨਹੀਂ ਹੈਗੀਆਂ, ਕਾਨੂੰਨ 'ਚ ਚੀਜ਼ਾਂ ਨਹੀਂ ਹੈਗੀਆਂ ਕਿ ਅਸੀਂ ਕਿਸੇ ਨੂੰ ਆਪਣਾ ਗੁਲਾਮ ਬਣਾ ਦਈਏ।
ਜੀ।
ਇੱਥੇ ਬੜੀ ਵਾਰ ਲੋਕੀ ਵੀ ਕਹਿੰਦੇ ਕਿ ਉਹ ਜੀ ਮੇਰਾ ਓਨਰ ਆ।
ਜੀ।
ਓਨਰ ਮਤਲਬ ਮਾਲਕ। ਇੱਥੇ ਕੋਈ ਕਿਸੇ ਦਾ ਮਾਲਕ ਨਹੀਂ ਆ।
ਜੀ। ਜੀ।
ਕੋਈ ਕਿਸੇ ਦਾ ਬੌਸ ਤਾਂ ਹੋ ਸਕਦਾ, ਪਰ ਮਾਲਕ ਨਹੀਂ ਹੋ ਸਕਦਾ।
ਮਾਲਕ।
ਔਰ ਇਸੇ ਤਰੀਕੇ ਤੁਸੀਂ ਕਿਸੇ ਨੂੰ ਗੁਲਾਮ ਨਹੀਂ ਬਣਾ ਸਕਦੇ। ਪੰਜਾਬ ਚੋਂ ਤਾਂ ਇੱਦਾਂ ਦੀਆਂ ਖਬਰਾਂ ਜਾਂ ਰਾਜਸਥਾਨ ਤੋਂ ਤਾਂ ਆਉਂਦੀਆਂ ਸੀਗੀਆਂ ਕਿ ਜੀ ਗੁਲਾਮ ਬਣਾ ਕੇ ਖੇਤੀ ਕਰਵਾਈ ਜਾ ਰਹੀ ਸੀ, ਪਰ ਇਸ ਤਰੀਕੇ ਦੀ ਖਬਰ ਇਟਲੀ ਦੇ ਵਰੋਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 33 ਭਾਰਤੀਆਂ ਨੂੰ ਪਹਿਲਾਂ ਬਾਹਰ ਲਿਜਾਇਆ ਜਾਂਦਾ, ਫਿਰ ਤਰੀਕੇ ਨਾਲ ਉਹਨਾਂ ਤੇ 13,000 ਰੁਪਏ ਦਾ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਡੇ ਕਾਗਜ਼ਾਂ ਪੱਤਰਾਂ ਲਈ 13,000 ਜਿਹੜੇ ਯੂਰੋ ਆ ਉਹ ਖਰਚ ਕਰਨੇ ਪਏ ਆ, ਤੇ ਹੁਣ ਤੁਸੀਂ ਆਜ਼ਾਦੀ ਆਪਣਾ ਕਰਜ਼ਾ ਨਹੀਂ ਲਾਹੁੰਦੇ, ਤੁਸੀਂ ਸਾਡੇ ਕੋਲ ਹੀ ਕੰਮ ਕਰਨਾ।
ਜੀ।
ਇੱਥੋਂ ਇਹ ਕਹਿ ਕੇ ਲੈ ਕੇ ਜਾਇਆ ਜਾਂਦਾ ਕਿ ਸੀਜ਼ਨਲ ਮਜ਼ਦੂਰੀ ਕਰਾਉਣੀ ਹੈ, ਮੌਸਮੀ ਮਜ਼ਦੂਰੀ ਕਰਾਉਣੀ ਹੈ ਤੇ 17,000 ਯੂਰੋ ਤੁਹਾਨੂੰ ਮਿਲਣਾ ਇੱਕ ਸੀਜ਼ਨ ਦਾ, ਪਰ ਉੱਥੇ ਜਾ ਕੇ 13,000 ਦਾ ਕਰਜ਼ਾ ਚੜਾ ਦਿੰਦੇ ਆ ਤਰੀਕੇ ਨਾਲ।
ਜੀ। ਜੀ।
ਦੇਖੋ, ਲੇਬਰ ਦੀ ਘਾਟ ਤਾਂ ਸਾਰੇ ਪਾਸੇ ਹੀ ਹੈ, ਮਜ਼ਦੂਰਾਂ ਦੀ ਘਾਟ ਤਾਂ ਕੈਨੇਡਾ ਵਿੱਚ ਵੀ ਹੈ, ਅਮਰੀਕਾ ਵਿੱਚ ਵੀ ਹੈ, ਦੁਬਈ 'ਚ ਵੀ ਹੈ। ਤਾਂ ਹੀ ਤਾਂ ਉਹ ਆਪਣੇ ਜਿਹੜੇ ਏਸ਼ੀਆ ਕੰਟਰੀਜ਼ ਤੋਂ ਲੋਕ ਜ਼ਿਆਦਾ ਨੂੰ ਲੈ ਕੇ ਜਾਂਦੇ ਆ। ਹੁਣ ਜੇ ਆਪਾਂ ਕਹਿ ਲਈਏ ਕੈਨੇਡਾ ਜਾਂਦੇ ਕੋਈ ਸਿੱਧੇ ਜਾ ਕੇ ਤਾਂ ਮੈਨੇਜਰ ਬਣਾ ਨਹੀਂ ਦਿੰਦਾ, ਠੀਕ ਹੈ ਨਾ?
ਜੀ। ਜੀ।
ਅਮਰੀਕਾ ਦਾ ਵੀ ਇਹੀ ਹਾਲ ਹੈ, ਆਪਣੇ ਮੁੰਡੇ ਨੌਕਰੀਆਂ ਹੀ ਕਰਦੇ ਆ ਪਹਿਲਾਂ, ਆਪਾਂ ਕਹਿ ਲਈਏ ਹੇਠਲੇ ਪੱਧਰ ਤੇ ਨੌਕਰੀਆਂ ਜ਼ਿਆਦਾ ਮਿਲਦੀਆਂ, ਠੀਕ ਹੈ ਨਾ, ਘੰਟੇ ਪ੍ਰਤੀ ਘੰਟੇ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ। ਜੀ।
ਪਰ ਇੱਥੇ ਤਾਂ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ। ਫਿਰ ਉਹਨਾਂ ਵਿਖੇ 4 ਯੂਰੋ ਪ੍ਰਤੀ ਘੰਟਾ ਦਿੰਦੇ ਸੀਗੇ ਔਰ 12-12 ਘੰਟੇ ਕੰਮ ਕਰਾਉਂਦੇ ਸੀਗੇ। ਕਿਹਾ ਕੁਝ, ਨਿਕਲਿਆ ਕੁਝ, ਪਰ ਪੁਲਿਸ ਨੂੰ ਪਤਾ ਲੱਗਦਾ, ਪੁਲਿਸ ਨੂੰ ਇਹਨਾਂ ਨੂੰ ਰਿਹਾ ਕਰਾਇਆ, ਉਹਨਾਂ ਦੀ ਕੈਦ ਚੋਂ ਛਡਾਇਆ। ਤਾਂ ਇੱਥੋਂ ਅਸੀਂ ਇਹ ਗੱਲ ਸਮਝੀਏ ਕਿ ਇੰਡੀਆ ਵਿੱਚ ਕਿੰਨੀ ਬੇਰੁਜ਼ਗਾਰੀ ਹੈ ਕਿ ਨੌਜਵਾਨ ਆਪਣੇ ਪੁਰਖਿਆਂ ਦੀ ਪੂੰਜੀ ਵੇਚ ਕੇ ਲੋਨ ਲੈ ਕੇ ਬਾਹਰ ਜਾਂਦੇ ਆ ਤੇ ਬਾਹਰ ਜਾ ਕੇ ਫਿਰ ਲੋਨ ਚੜ੍ਹ ਜਾਂਦੇ ਆ।
ਜੀ।
ਮਤਲਬ ਅਸੀਂ ਕੀ ਜ਼ਿੰਦਗੀ 'ਚ ਸਿਰਫ ਲੋਨੇ ਲਾਹਣ ਆਏ ਆ?
ਬਿਲਕੁਲ
ਸਾਡੀ ਜ਼ਿੰਦਗੀ 'ਚ ਸਕੂਨ ਆਊਗਾ ਕਿ ਨਹੀਂ ਆਊਗਾ? ਔਰ ਵੱਡੇ ਵੱਡੇ ਬੰਦੇ ਦੇਖ ਲਓ, 5 5 6 6 7 7 ਕਰੋੜ, ਹਜ਼ਾਰ ਕਰੋੜ, 5 5 6 6 7 7 ਹਜ਼ਾਰ ਕਰੋੜ ਆਪਣੇ ਵਿਆਹਾਂ ਤੇ ਲਾਉਂਦੇ ਆ। ਔਰ ਜਦੋਂ ਲੱਗੇ ਕਿ ਖਰਚਾ ਜ਼ਿਆਦਾ ਹੋ ਗਿਆ, ਫਿਰ ਰੀਚਾਰਜ ਮਹਿੰਗਾ ਕਰ ਦੋ। ਹੈ ਕਿਸੇ ਚੀਜ਼ ਦਾ ਕੋਈ ਰੂਲ ਰੈਗੂਲੇਸ਼ਨ ਨਹੀਂ।
ਬਿਲਕੁਲ
ਔਰ ਜਿਹੜੇ ਆਮ ਘਰਾਂ ਦੇ ਮੁੰਡੇ ਉਹ ਏਦਾਂ ਰੁਲਦੇ ਆ, ਦਿਖਾਏ ਸੁਪਨੇ ਕੁਝ ਜਾਂਦੇ ਆ, ਅਸਲੀਅਤ ਕੁਝ ਨਿਕਲਦੀ ਆ। ਸੇਮ ਸਥਿਤੀ ਪੰਜਾਬ 'ਚ ਵੀ ਆ। ਇੱਕ ਮਿੰਟ ਵਿੱਚ ਇੱਥੇ ਹੌਲੀ ਕਰੀ। ਆਹ ਦੇਖੋ ਆਹ ਟ੍ਰੈਫਿਕ ਲਾਈਟਾਂ, ਆ ਮੇਰੇ ਉੱਤੇ ਖਿਆਲ ਆ ਗਿਆ ਮਨ 'ਚ, ਚਲੋ ਚਲੋ ਚਲਾ ਦੋ ਗੱਡੀ। ਇਹ 2 ਦਹਾਕੇ ਪਹਿਲਾਂ ਸਭ ਹੀ ਲਾਈਟਾਂ ਲੱਗੀਆਂ ਸੀਗੀਆਂ, ਤਾਂ ਹੁਣ ਕਈ ਸਾਲਾਂ ਤੋਂ ਏਦਾਂ ਹੀ ਵਿਚਾਰੀਆਂ ਉਹ ਪਈ ਆ ਲਾਈਟ ਇੱਕ।
ਜੀ। ਹੂੰ
ਇਹ ਵੀ ਐਕਸੀਡੈਂਟਾਂ ਦੇ ਸਬੱਬ ਬਣਦੀ ਹੈ, ਕਿਉਂਕਿ ਕਈ ਵੇਲੇ ਮੋਟਰਸਾਈਕਲ ਵਾਲੇ ਨੇ ਕਟਾਈ ਜੀ ਮਾਰਨੀ ਹੁੰਦੀ ਤਾਂ ਪੈਰ ਪੂਰ 'ਚ ਵੜ ਜਾਂਦੀ ਆ, ਲੱਤ ਲੁੱਤ 'ਚ ਫਸ ਜਾਂਦੀ ਆ। ਰਾਜ ਸ਼ੁਕਰ ਕਹਿ ਰਹੇ ਨੇ ਪੰਜਾਬੀ ਹੋਣਾ ਮਾਲਕ, ਪੰਜਾਬੀ ਪੰਜਾਬੀ ਦਾ ਖੂਨ ਪੀਂਦਾ। ਨਹੀਂ, ਹੋਰ ਵੀ ਪੀਂਦੇ ਆ, ਇਕੱਲੇ ਪੰਜਾਬੀ ਨਹੀਂ ਪੀਂਦੇ, ਪੰਜਾਬੀ ਕਾਹਨੂੰ ਪੀਂਦੇ ਆ। ਮੇਰਾ ਇੱਕ ਨੋਨ ਗਿਆ ਜੀ ਅਮਰੀਕਾ 'ਚ, ਉਹਨੇ ਕਿਸੇ ਦੇ ਕੰਮ ਕੀਤਾ, ਸਪੈਨਿਸ਼ ਸੀਗੇ, 10 ਦਿਨ ਕੰਮ ਕਰਾਇਆ, ਕੋਈ ਵੀ ਨਹੀਂ ਤਨਖਾਹ ਦਿੱਤੀ। ਤਾਂ ਬੰਦਾ ਪੀਣ ਵਾਲਾ ਚਾਹੀਦਾ ਹੈ।
ਹੂੰ
ਪੰਜਾਬੀ ਭੋਲੇ ਆ, ਪੰਜਾਬੀਆਂ ਦਾ ਸਾਰੇ ਖੂਨ ਪੀਂਦੇ ਆ। ਪਰ ਕਈ ਦੇਖੋ ਜਿਹੜੇ ਨਾ ਰੱਬ ਨੂੰ ਟੱਬ ਕਹਿੰਦੇ ਆ, ਉਹੀ ਕਿਸੇ ਨਾਲ ਬੇਇਨਸਾਫੀ ਕਰਦੇ ਆ, ਜਿਨ੍ਹਾਂ ਨੂੰ ਮੌਤ ਯਾਦ ਨਹੀਂ।
ਜੀ
ਉਹ ਇਹ ਡਿਪੈਂਡ, ਇਹ ਜ਼ਰੂਰੀ ਨਹੀਂ ਆ ਕਿ ਬੰਦਾ ਪੰਜਾਬੀ ਹੈ, ਕਿ ਬੰਦਾ ਸਪੈਨਿਸ਼ ਹੈ, ਕਿ ਯੂਰੋਪੀਅਨ ਹੈ, ਕਿ ਮੈਕਸੀਕਨ ਹੈ। ਡਿਪੈਂਡ ਕਰਦਾ ਤੁਹਾਡੀ ਨੇਚਰ ਕਿਹੋ ਜਿਹੀ ਹੈ। ਪਰ ਆਪਣੇ ਬੰਦੇ ਨੂੰ ਆਪਣੇ ਬੰਦੇ ਤੋਂ ਉਮੀਦ ਹੁੰਦੀ ਹੈ। ਮੰਨ ਲਓ ਤੁਸੀਂ ਮੈਨੂੰ ਵਲਾਇਤ 'ਚ ਟੱਕਰਦੇ, ਮੈਂ ਤੁਹਾਨੂੰ ਵਲਾਇਤ ਟੱਕਰਦਾ, ਬੰਦਾ ਆਪਣੇ ਤੋਂ ਉਮੀਦ ਕਰਦਾ। ਪਰ ਜਦ ਆਪਣਾ ਵੀ ਸਾਥ ਨਾ ਦੇਵੇ, ਫਿਰ ਇਹ ਕਿਹਾ ਜਾਂਦਾ ਕਿ ਪੰਜਾਬੀ ਪੰਜਾਬੀ ਦਾ ਖੂਨ ਪੀਂਦੇ ਆ।
ਖੂਨ ਪੀਂਦਾ, ਬਿਲਕੁਲ
ਤਾਂ ਆਹ ਲਾਈਟਾਂ ਦੀ ਗੱਲ ਕਰਦੇ ਸੀ, ਇੱਧਰ ਵੀ ਦੇਖ ਲਓ ਜੀ। ਔਰ ਆ ਨਾਲ ਦੀ ਨਾਲ ਪੋਸਟ ਬਣੀ ਹੋਈ ਹੈ, ਤਾਂ ਇਹ ਵੀ ਗਿਲੇ ਸਾਹਮਣੇ ਆ ਰਹੇ ਆ। ਕਹਿੰਦੇ ਕਿ ਜੀ ਸ਼ਾਮ ਨੂੰ 7 ਵਜੇ ਤੋਂ ਬਾਅਦ ਔਰ ਦਿਨੇ 9 ਵਜੇ ਤੋਂ ਪਹਿਲਾਂ ਕਹਿੰਦੇ ਪੋਸਟ 'ਚ ਨਹੀਂ ਹੁੰਦੇ ਮੁਲਾਜ਼ਮ। ਪਰ ਮੁਲਾਜ਼ਮ ਵੀ ਵਿਚਾਰੇ ਕੀ ਕਰਨ ਸਾਰਾ ਦਿਨ। ਅੱਜ ਕੱਲ੍ਹ ਦੇਖ ਲਓ ਸਭ ਹੀ ਅਤਿਆਧੁਨਿਕ ਆਪਾਂ ਕਹਿੰਦੇ ਆ, ਸੌਫਟਵੇਅਰ ਕਿੰਨੇ ਆ ਗਏ, ਕੰਪਿਊਟਰਾਂ ਨੇ ਬੰਦਿਆਂ ਦੀ ਜਗ੍ਹਾ ਲੈ ਲਈ, ਲੇਕਿਨ ਇੱਥੇ ਲਾਈਟਾਂ ਦੀ ਜਗ੍ਹਾ ਬੰਦੇ ਨੂੰ ਲੈਣੀ ਪੈ ਗਈ ਹੈ।
ਜੀ ਜੀ ਲੈ ਲਈ। ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਕਈ ਸਾਲਾਂ ਤੋਂ ਇਹੀ ਮਿੰਨਤ ਚੱਲੀ ਜਾਂਦੀ ਕਿ ਭਾਈ ਸੁਧਾਰ ਦਿਓ ਇਹਨਾਂ ਨੂੰ, ਪਰ ਟ੍ਰੈਫਿਕ ਜਿਵੇਂ ਕਿ ਰੋਜ਼ ਪੈਂਦਾ ਔਰ ਜਾਗਦਾ ਨਹੀਂ ਪ੍ਰਸ਼ਾਸਨ। ਜਦ ਤੇ ਸਟਰੀਟ ਲਾਈਟਾਂ, ਚਲੋ ਆ ਇਧਰਲੇ ਪਾਸੇ ਫਿਰ ਵੀ ਠੀਕ ਹੈ, ਜਦ ਤੱਕ ਟ੍ਰੈਫਿਕ ਲਾਈਟਾਂ ਨਹੀਂ ਸਹੀ ਹੁੰਦੀਆਂ, ਸੁਚਾਰੂ ਢੰਗ ਨਾਲ ਨਹੀਂ ਉਹਨਾਂ ਨੂੰ ਚਲਾਇਆ ਜਾਂਦਾ, ਉਸ ਟਾਈਮ ਤੱਕ ਤਾਂ ਟ੍ਰੈਫਿਕ ਮੁਲਾਜ਼ਮ ਵਿਚਾਰੇ ਡਿਊਟੀ ਨਿਭਾਉਂਦੇ ਆ, ਅਣਥੱਕ ਮਿਹਨਤ ਕਰਦੇ ਆ।
ਪਰ ਜਿੱਥੇ ਆਪਾਂ, ਤੁਸੀਂ ਵੀ ਕੁਵੈਤ ਤੋਂ ਆਏ ਆ, ਦੁਬਈ ਮੈਂ ਦੇਖ ਲਈ, ਇੰਗਲੈਂਡ ਦੇਖ ਲਈ, ਆ ਪੀਟਰ ਭਾਜੀ ਮੈਸੇਜ ਕਰੀ ਜਾਂਦੇ, ਪੀਟਰ ਸ਼ੋਕਰ ਜੀ ਇੰਗਲੈਂਡ ਤੋਂ।
ਜੀ ਜੀ।
ਤਾਂ ਬਾਹਰ ਸਥਿਤੀ ਏਦਾਂ ਕਿ ਤੁਸੀਂ ਗੱਡੀ ਉਦਾਂ ਹੀ ਨਹੀਂ ਤੇਜ਼ ਚਲਾਉਂਦੇ ਕਿ ਕੈਮਰਾ ਉਸੇ ਵੇਲੇ ਚਲਾਨ ਕੱਟ ਦਿੰਦਾ।
ਸਪੀਡ ਕੰਟਰੋਲ।
ਅਸੀਂ ਹਾਲੇ ਤੱਕ ਵੀ ਮੈਨੂਅਲ ਕੰਮ ਕਰੀ ਜਾਂਦੇ ਆ। ਆਹ ਲਓ ਜੀ, ਆ ਇੱਕ ਹੋਰ ਵਿਘਨ ਆ, ਲਓ ਦੱਸੋ, ਤੇ ਸੀਐਮ ਸਾਹਿਬ ਦੀ ਫੋਟੋ ਤੇ ਥੱਲੇ ਆਹ ਹਾਲਾਤ ਦੇਖੋ। ਹੈ ਇੱਕ ਮਤਲਬ ਲਾਈਨ ਪੂਰੀ ਘੇਰ ਹੋਈ ਹੋਈ ਹੈ ਟਰੈਕ,
ਬਿਲਕੁਲ।
ਚਿੱਟੀ ਪੱਟੀ। ਇਹ ਜਿਹੜੇ ਦੇਖ ਰਹੇ ਵੀਡੀਓ ਭਾਜੀ, ਇਹ ਵੀਰਾਂ ਭੈਣਾਂ ਨੂੰ ਕਹਿਣਾ ਚਾਹੂੰਗਾ, ਇਹ ਚਿੱਟੀ ਪੱਟੀ ਉਹ ਨਹੀਂ ਹੈ ਕਿ ਸਾਈਡ ਤੇ ਪਾਰਕਿੰਗ ਵਾਲੀ ਹੈ।
ਜੀ ਜੀ।
ਇਹ ਦੋ ਗੱਡੀਆਂ ਦੇ ਰਾਹ ਆ ਤੇ ਇੱਕ ਕੂੜੇ ਨੇ ਰਾਹ ਘੇਰਿਆ ਹੋਇਆ ਆ। ਤਾਂ ਆਹ ਹਾਲਾਤ ਨੇ ਪੀਟਰ ਸ਼ੋਕਰ ਜੀ, ਹੁੰਦੀ ਤੁਹਾਡੇ ਇੰਗਲੈਂਡ ਚ ਏਦਾਂ? ਮਨ ਮਰਜ਼ੀ ਦੇ ਮਾਲਕ ਹੈ ਆਪਾਂ। ਔਰ ਜੇ ਕੋਈ ਹੋਰ ਮੇਰੇ ਵਰਗਾ ਸਿਆਣਾ ਆ ਗਿਆ, ਉਹਨੇ ਵੀ ਇਹਦੇ ਉੱਤੇ ਹੀ ਸਿੱਟ ਕੇ ਜਾਣਾ। ਉਹਨੇ ਕਹਿਣਾ ਜਿੱਥੇ ਪਹਿਲਾਂ ਇੰਨਾ ਉੱਥੇ ਇੱਕ ਹੋਰ ਸਹੀ ਹੈ।
ਬਿਲਕੁਲ ਸਹੀ ਗੱਲ।
ਰਾਜ ਸ਼ੋਕਰ ਕਹਿੰਦੇ ਕਮੈਂਟ ਜ਼ਰੂਰ ਪੜ੍ਹਨਾ। ਪਹਿਲਾਂ ਮੈਂ ਜ਼ੁਬਾਨ ਬੰਦ ਕਰਕੇ ਪੜ੍ਹ ਲਵਾਂ, ਕੁਛ ਹੋਰ ਨਾ ਹੋਵੇ ਕਿ ਸਿੱਧਾ ਹੀ ਪੜ੍ਹ ਦਵਾਂ ਕੇ ਸਭ ਹੀ
ਪੜ੍ਹਦੇ ਪੜ੍ਹਦੇ।
ਪੜ੍ਹ ਦਿੰਦੇ ਆ ਨਾ। ਕਹਿੰਦੇ ਕਿ ਕਮੈਂਟ ਜ਼ਰੂਰ ਪੜ੍ਹਨਾ ਤੇ ਨਵਾਂਸ਼ਹਿਰ ਜਿਹੜਾ ਸਾਡਾ ਜ਼ਿਲ੍ਹਾ ਹੈ ਨਾ, ਇਸ ਵੇਲੇ ਵੈਸੇ ਵੈਂਟੀਲੇਟਰ ਤੇ ਆ। ਇਹਦੇ ਸਾਰੇ ਪ੍ਰਧਾਨ ਜਿਹੜਾ ਕੋਈ ਰਿਹਾ ਹੋਵੇ, ਐਕਸ ਹੋਵੇ, ਕਾਂਗਰਸ ਦਾ ਹੋਵੇ ਜਾਂ ਹਲਕਾ ਇੰਚਾਰਜ, ਵੈਸੇ ਚਾਰਜ ਲਿਖਿਆ ਇਹਨਾਂ ਨੇ, ਚਾਰਜ ਹੋਵੇ, ਸਾਰੇ ਬਾਹਰਲੇ ਮੁਲਕਾਂ ਦੇ ਵਿੱਚ ਆਪਣੀ ਛੁੱਟੀਆਂ ਕੱਟ ਰਹੇ ਹਨ। ਤੇ ਨਵਾਂਸ਼ਹਿਰ ਦੇ ਵਿੱਚ ਸੀਵਰੇਜ ਲੈ ਲਓ ਤੇ ਜੇ ਤੇ ਜਾਂ ਹੋਰ ਕੁਝ ਵੀ ਲੈ ਲਓ, ਸਭ ਬੰਦ ਪਏ ਹਨ ਤੇ ਨਵਾਂਸ਼ਹਿਰ ਬਿਲਕੁਲ ਵੈਂਟੀਲੇਟਰ ਤੇ ਆ। ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਨਵਾਂਸ਼ਹਿਰ ਦਾ ਐਮਐਲਏ ਕੌਣ ਹੈ। ਇਹ ਰਾਜ ਸ਼ੋਕਰ ਜੀ ਨੇ ਕਿਹਾ। ਪੀਟਰ ਸ਼ੋਕਰ ਕਹਿੰਦੇ that's very bad, it's really bad bad brother. ਔਰ ਰਾਜ ਸ਼ੋਕਰ ਜੀ ਦੇਖੋ ਯਾਰ, ਗਰਮੀਆਂ ਆ, ਪ੍ਰਧਾਨ ਨੇ ਚਾਹੇ ਹਲਕਾ ਇੰਚਾਰਜ ਨੇ, ਉਹ ਵੀ ਇੰਜੋਏ ਕਰ ਸਕਦੇ ਯਾਰ। ਇਹ ਤਾਂ ਤੁਸੀਂ ਅਸੀਂ ਜ਼ਿੰਦਗੀ ਤੇ ਨਰਕ ਕੱਟਣ ਆਏ ਆ। ਜਿਨ੍ਹਾਂ ਕੋਲ ਚਾਰ ਪੈਸੇ ਆ ਉਹਨੀ ਤਾਂ ਨਜ਼ਾਰੇ ਲੈਣੇ ਕਿ ਨਹੀਂ ਲੈਣੇ ਹੈ? ਇਹ ਤਾਂ ਤੁਹਾਡੇ ਸਾਡੇ ਵਰਗੇ ਹੀ ਆ ਜਿਹੜੇ ਵਿਚਾਰੇ ਮਿੱਟੀ 'ਚ ਮਿੱਟੇ ਹੋਏ ਰਹਿੰਦੇ ਆ, ਪਸੀਨੇ ਨਾਲ ਪਸੀਨਾ ਹੋਏ ਰਹਿੰਦੇ ਆ। ਔਰ ਇੰਨੇ ਕਹਿ ਕੇ ਆਪਣੇ ਆਪ ਨੂੰ ਚੈਨ ਦੇ ਲਈਦਾ, ਸਾਡੇ ਪਸੀਨੇ 'ਚ ਤੇਰੇ ਪਰਫਿਊਮ ਨਾਲੋਂ ਵੱਧ ਖੁਸ਼ਬੂ ਆ, ਕਿਉਂਕਿ ਇਮਾਨਦਾਰੀ ਦਾ। ਪਰ ਜਿਹਦੇ ਭਾਗਾਂ 'ਚ ਉਹ ਲਿਖਿਆ ਉਹਨੇ ਉਹੀ ਪਾਉਣਾ ਜੀ। ਲੇਕਿਨ ਸੱਚੀਓ ਰਾਜ ਸ਼ੋਕਰ ਜੀ, ਤੁਹਾਡੀ ਗੱਲ ਬਿਲਕੁਲ ਸੱਚੀ ਹੈ। ਸਾਨੂੰ ਹਰ ਇੱਕ ਪਾਸਿਓਂ ਜੇ ਕਹਿ ਲਈਏ ਅੱਠਾਂ ਪਾਸਿਓਂ ਸ਼ਹਿਰ ਦੇ ਕਾਲਾਂ ਆਉਂਦੀਆਂ। ਮੈਂ ਚਾਰ ਕੋਨੇ ਨਹੀਂ ਕਹਿੰਦਾ, ਅੱਠਾਂ ਪਾਸਿਓਂ ਤੋਂ ਹੀ ਕਹਿ ਦਵਾਂ, ਜੇ ਕਹਿ ਲਓ ਭਾਵੇਂ 10 ਪਾਸਿਆਂ ਤੋਂ ਵੀ, ਜੇ ਛੱਡੋ 19 ਪਾਸਿਆਂ ਤੋਂ ਕਾਲਾਂ ਆਉਂਦੀਆਂ। ਪਰ ਅਫਸੋਸ ਇਹੀ ਹੈ, ਲੋਕ ਫੋਨ ਕਰਕੇ ਕਹਿ ਦਿੰਦੇ ਆ ਕਿ ਸੂਰੀ ਸਾਹਿਬ ਆਹ ਪ੍ਰੋਬਲਮ ਹੈ। ਰਕੇਸ਼ ਸਾਹਿਬ ਨੂੰ ਅੱਜ ਬੰਦਾ ਮਿਲਿਆ, 2-3 ਦਿਨ ਤੋਂ ਮਿਲ ਰਿਹਾ ਸੀ।
ਬਿਲਕੁਲ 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 ਜੀ। ਉਹ ਮੈਂ ਕਹਿੰਦਾ
ਸਾਬੀ ਮੈਂ ਕਹਿੰਦਾ ਲਾਈਟ ਜਗਾ ਦੇਵਾਂ ਸਾਬੀ, ਤੂੰ ਹਨੇਰੇ ਚੋਂ ਨਹੀਂ ਦੀਂਦਾ।
ਚਲੋ ਕੋਈ ਗੱਲ ਨਹੀਂ ਜੀ, ਬਿਲਕੁਲ ਸਹੀ ਗੱਲ ਆ। ਜਿਵੇਂ ਤੁਸੀਂ ਆ ਵੀਡੀਓ ਪਾਈ ਨਾ, ਇਹਨੂੰ ਦੇਖ ਕੇ ਕਈ ਕਾਲਾਂ ਮੈਨੂੰ ਵੀ ਆਈਆਂ, ਮਹਾਰਾਜ ਸਾਡੇ ਵੀ ਜਿਹੜਾ ਮੁਹੱਲੇ ਦੇ ਵਿੱਚ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ। ਪਾਣੀ ਦਾ ਪੱਧਰ ਬਾਕੀ ਸੂਰੀ ਸਾਹਿਬ ਬਹੁਤ ਨੀਚੇ ਚਲਾ ਗਿਆ
ਪਾਣੀ ਦਾ ਪੱਧਰ ਦੇਖੋ ਸ਼ਹਿਰ 'ਚ ਵੀ ਡਿੱਗ ਗਿਆ ਸੀ। ਇਹਦਾ ਮਤਲਬ ਇਹ ਸਮਝੀਏ ਕਿ ਇਕੱਲਾ ਕਿਸਾਨੀ ਕਰਕੇ ਨਹੀਂ, ਸ਼ਹਿਰ 'ਚ ਵੀ ਮਿਸਯੂਜ਼ ਬਹੁਤ ਹੋ ਰਿਹਾ, ਫੈਕਟਰੀਆਂ 'ਚ ਬਹੁਤ ਮਿਸਯੂਜ਼ ਹੋ ਰਿਹਾ, ਘਰਾਂ 'ਚ ਬਹੁਤ ਮਿਸਯੂਜ਼ ਹੋ ਰਿਹਾ।
ਜੀ।
ਇੱਕ ਮੈਂ ਗੱਲ ਕਹਿਣੀ ਚਾਹੁੰਦਾ ਰਾਜ ਸ਼ੋਕਰ ਜੀ, ਕਿਉਂਕਿ ਤੁਸੀਂ ਗੱਲ ਛੇੜੀ ਹੈ, ਸ਼ਹਿਰ 'ਚ ਸਾਰੇ ਵਾਰਡਸ 'ਚ ਸਾਨੂੰ ਕਾਲ ਆਉਂਦੀ ਹੈ, ਲੇਕਿਨ ਅਫਸੋਸ ਦੀ ਗੱਲ ਇਹੀ ਹੁੰਦੀ ਹੈ, ਰਕੇਸ਼ ਸਾਬੀ ਨੂੰ ਵੀ ਬੰਦਾ ਮਿਲਿਆ, ਬੰਦੇ ਇਹ ਕਹਿੰਦੇ ਕਿ ਦਿਨੇਸ਼ ਸੂਰੀ ਆਵੇ, ਸਾਡਾ ਪੱਖ ਰੱਖ ਕੇ ਜਾਵੇ, ਅਸੀਂ ਐ ਖੜੇ ਰਹੀਏ, ਤੇ ਬਾਅਦ 'ਚ ਜੇ ਕੋਈ ਸਾਨੂੰ ਐਮਸੀ ਜਾਂ ਪ੍ਰਧਾਨ ਪੁੱਛਿਆ ਸੀ ਕਿ ਅਸੀਂ ਤਾਂ ਸੱਦਿਆ ਹੀ ਨਹੀਂ ਸੀ, ਆਪ ਹੀ ਆ ਕੇ ਕਰ ਗਿਆ।
ਬਿਲਕੁਲ
ਐਦਾਂ ਨਹੀਂ ਜੀ ਹੋਣੀ ਆ। ਜੇ ਤੁਹਾਡੇ ਪੀੜ ਹੁੰਦੀ ਤੁਹਾਨੂੰ ਦੱਸਣਾ ਤਾਂ ਪਊਗਾ ਘੱਟੋ ਘੱਟ ਕਿ ਮੇਰੀ ਬਾਂਹ ਦੁਖਦੀ ਆ ਜਾਂ ਮੇਰਾ ਲੱਕ ਦੁਖਦਾ, ਅਸੀਂ ਤਾਂ ਦਵਾਈ ਦੇ ਸਕਦੇ ਆ।
ਬਿਲਕੁਲ ਬਿਲਕੁਲ
ਜਿਹੜਾ ਆਪਰੇਸ਼ਨ ਆ, ਇਲਾਜ ਆ, ਉਹ ਪ੍ਰਸ਼ਾਸਨ ਨੇ ਕਰਨਾ, ਤੁਹਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਉਹਨਾਂ ਨੇ ਕਰਨਾ। ਜਦ ਤੱਕ ਤੁਸੀਂ ਆਪਣੇ ਲਈ ਆਪ ਨਹੀਂ ਖੜਦੇ, ਮੈਂ ਆ ਕੇ ਨਜਾਇਜ਼ ਖੜਾ, ਫਿਰ ਲੋਕੀ ਕਈ ਵੇਲੇ ਵੀ ਕਹਿੰਦੇ ਸੱਦੀ ਨਾ ਬੁਲਾਈ ਮੈਂ ਲੜਦੀ ਤਾਈ, ਭਾਵੇਂ ਆਪ ਨੇਂਦਾ ਭੇਜ ਕੇ ਸੱਦਿਆ ਹੋਵੇ ਕਿ ਇੱਥੇ ਆ ਜਾਓ ਜੀ। ਤਾਂ ਇਸ ਕਰਕੇ ਅੰਟਿਲ ਤੁਸੀਂ ਨਹੀਂ ਬੋਲਦੇ, ਅਸੀਂ ਕਿਵੇਂ ਆ ਕੇ ਖੜ ਜਾਂਗੇ ਜੀ?
ਬਿਲਕੁਲ।
ਤੁਹਾਡੇ ਨਾਲ ਆ ਕੇ ਤਾਂ ਖੜਾਂਗੇ, ਉਹ ਆ ਕੇ ਅਸੀਂ ਲੋਕਾਂ ਨੂੰ ਘਰਾਂ ਥੋੜੇ ਕਰਨਾ, ਆ ਯਾਰ ਤੇਰੇ ਬਾਹਰ ਪਾਣੀ ਖੜਾ, ਆ ਯਾਰ ਤੇਰੇ ਮਹੱਲੇ 'ਚ ਪਾਣੀ ਖੜਾ। ਅਸੀਂ ਤਾਂ ਇੱਕ ਹੋਕਾ ਉਦੋਂ ਦਵਾਂਗੇ ਆਪਣੇ ਕੈਮਰੇ ਮੂਹਰੇ ਜਦੋਂ ਤੁਸੀਂ ਰੈਡੀ ਹੋਵੋਗੇ ਕਿ ਅਸੀਂ ਸੱਚੀਓ ਪਰੇਸ਼ਾਨ ਹਾਂ, ਹਨਾ, ਇਹ ਚੀਜ਼ ਹੈ।
ਜੀ।
ਔਰ ਰਾਜ ਸ਼ੋਕਰ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਾਗਜ਼ੀ ਕਾਰਵਾਈਆਂ ਆ, ਕਾਗਜ਼ਾਂ 'ਚ ਹੀ ਨਵਾਂ ਸ਼ਹਿਰ ਇਉਂ ਲੱਗਦਾ ਕਿ ਬਹੁਤ ਤਰੱਕੀ ਹੋ ਗਈ, ਨੰਬਰ 1। ਮੈਂ ਤਾਂ ਬੜੀ ਵਾਰ ਮੇਰੇ ਖਿਆਲ ਤਾਂ ਕਹਿ ਕਹਿ ਕੇ ਮੇਰੀ ਜੀਭ ਵੀ ਥੱਕ ਗਈ। ਮੈਂ ਤਾਂ ਹੈਰਾਨ ਆ ਕਿ ਜੇ ਇਹ ਨੰਬਰ 1 ਆ, ਜਿਹੜਾ ਲਾਸਟ ਆ ਉਹ ਭਾਈ ਉਹਦਾ ਕੀ ਹਾਲ ਹੋਊਗਾ?
ਨਹੀਂ ਸੂਰੀ ਸਾਹਿਬ, ਬਿਲਕੁਲ ਸਹੀ ਗੱਲ ਕਹੀ ਹੈ ਜੀ। ਨੰਬਰ 1 ਇਹ ਆ, ਇਹ ਲਾਸਟ ਵਾਲਾ ਕਿੱਦਾਂ ਦਾ ਆਊਗਾ?
ਮਤਲਬ ਇਹ ਸੋਚ ਕੇ ਪ੍ਰਾਊਡ ਨਹੀਂ ਹੁੰਦਾ ਕਿ ਅਸੀਂ ਨੰਬਰ 1 ਆ। ਮੈਂ ਤਾਂ ਇਹੀ ਸੋਚੀ ਜਾਂਦਾ ਕਿ ਯਾਰ ਜਿਹੜੇ ਸਭ ਤੋਂ ਥੱਲੇ ਹੋਣਗੇ ਉਹ ਕੀ ਹੋਣਗੇ? ਉਹ ਵੀ ਲਿਸਟ 'ਚ ਹੈ ਕਿ ਇਕੱਲੇ ਅਸੀਂ ਵਨ ਨਹੀਂ ਆ, ਅਸੀਂ ਰੇਸ 'ਚ ਭੱਜੇ ਤਾਂ ਹੀ ਇਕੱਲੇ ਵਨ ਆ। ਇਹ ਏਦਾਂ ਦੀ ਰੇਸ ਤਾਂ ਨਹੀਂ ਕਿ ਅਸੀਂ ਭੱਜੇ ਤਾਂ ਹੀ ਇਕੱਲੇ ਵਨ ਆ, ਇੱਕੋ ਹੀ ਬੰਦਾ ਆ। ਜੇ ਬਾਕੀ ਦਾ ਕਿ ਮੈਨੂੰ ਉਹ ਦਿਖਾਓ ਜਿਹੜਾ ਅਖੀਰ 'ਚ ਆ। ਹੈਂ, ਹੱਦ ਆ ਯਾਰ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਸੂਰੀ ਸਾਹਿਬ, ਬਿਲਕੁਲ ਸਹੀ ਗੱਲ ਹੈ। ਇਹ ਤਾਂ ਸਹੀ ਗੱਲ ਹੈ, ਜਿੱਦਾਂ ਤੁਸੀਂ ਕਹਿ ਰਹੇ ਨੰਬਰ 1 ਤੇ ਇੰਜ ਪ੍ਰਤੀਤ ਹੁੰਦਾ ਵੀ ਇਕੱਲੇ ਭੱਜੇ ਜੀ ਪਹਿਲੇ ਨੰਬਰ ਤੇ ਆ ਗਏ ਆ।
ਹੋਰ ਚਲੋ ਠੀਕ ਹੈ ਜੀ, ਪਰਿਵਾਰ ਤੋਂ ਹੁਣ ਲੈਨੇ ਅਲਵਿਦਾ ਤੇ ਬਹੁਤ ਜਲਦੀ ਫਿਰ ਤੋਂ ਰੂਬਰੂ ਹੋਵਾਂਗੇ।
ਬਿਲਕੁਲ ਸਹੀ ਗੱਲ ਹੈ ਜੀ।
ਅਸੀਂ ਖਬਰਾਂ ਕੀਤੀਆਂ ਹੋਰ ਉਹ ਅਸੀਂ ਪਾ ਦਿੱਤੀਆਂ। ਇੱਕ ਤਾਂ ਪਾਣੀ ਦਾ ਪੱਧਰ, ਇੱਕ ਪਿੰਡ ਮੈਂ ਨਾਂ ਨਹੀਂ ਦੱਸਣਾ, ਵੀਡੀਓ ਦੇਖੋ ਫਿਰ ਪਤਾ ਲੱਗੂਗਾ। ਮੈਂ ਵੀ ਹੁਣ ਥੋੜੀ ਜਿਹੀ ਸ਼ਰਾਰਤ ਕਰ ਲਵਾਂ ਹੈ। ਤੁਸੀਂ ਵੀਡੀਓ ਦਾ ਪੱਧਰ ਕਹਿ ਰਹੇ, ਪਾਣੀ ਦਾ ਪੱਧਰ ਜਿਹੜਾ ਉਹ ਹੇਠਾਂ ਚੱਲ ਗਿਆ ਇੱਕ ਪਿੰਡ 'ਚ 5 ਤੋਂ 10 ਫੁੱਟ।
ਪਾਣੀ ਦਾ
ਉਹ ਕਿਹੜਾ ਪਿੰਡ ਆ ਤੁਸੀਂ ਵੀਡੀਓ 'ਚ ਦੇਖ ਲਓ। ਤੇ ਇੱਕ ਚੋਰ ਨੂੰ ਰਾਹੋਂ ਵਿਖੇ ਦੁਕਾਨਦਾਰਾਂ ਨੇ ਫੜਿਆ, ਦੁਕਾਨਦਾਰਾਂ ਦੇ ਪ੍ਰਧਾਨ ਨੇ ਫੜਿਆ, ਉਹਨਾਂ ਦਾ ਕੀ ਨਾਮ ਹੈ ਤੁਸੀਂ ਉਸ ਵੀਡੀਓ 'ਚ ਦੇਖਿਓ। ਔਰ ਵੈਸ਼ਨੋ ਦੇਵੀ ਮਾਤਾ ਤੋਂ ਉਹ ਬੈਗ ਚੋਰੀ ਕਰਕੇ ਲੈ ਕੇ ਆਇਆ ਸੀ। ਉਹਦੇ ਵਿੱਚ ਇੱਕ ਮਹਿੰਗਾ ਫੋਨ ਸੀ, 1.25 ਲੱਖ ਦਾ ਫੋਨ, ਜਿਹਨੂੰ ਉਹ ਇੱਕ ਸਿਰਫ 15,000 ਚ ਵੇਚ ਰਿਹਾ ਸੀ, ਤਾਂ ਉਹ ਵੀ ਚੋਰ ਫੜਿਆ ਗਿਆ। ਉਹ ਦੋਏ ਵੀਡੀਓ ਮੇਰੇ ਪਰਿਵਾਰ ਦੇ ਜਿੰਨੇ ਵੀ ਸਤਿਕਾਰਯੋਗ ਮੈਂਬਰ ਆ, ਸਾਰਿਆਂ ਨੂੰ ਬੇਨਤੀ ਹੈ ਕਿ ਦੋਏ ਵੀਡੀਓ ਤੁਸੀਂ ਜ਼ਰੂਰ ਦੇਖਣੀ ਆ ਤੇ ਉਹਦੇ ਵਿੱਚ ਆਪਣੇ ਕਮੈਂਟ ਵੀ ਛੱਡਣੇ ਆ। ਅੱਜ ਦੀ ਵੀਡੀਓ 'ਚ ਵੀ ਤੁਸੀਂ ਆਪਣੇ ਕਮੈਂਟ ਛੱਡਣੇ, ਕਿਉਂਕਿ ਤੁਹਾਡੇ ਕਮੈਂਟ ਸਾਡੇ ਲਈ ਬਹੁਤ ਵੱਡਮੁੱਲੇ ਆ। ਅਸੀਂ ਇਹਨਾਂ ਨੂੰ ਪੜ੍ਹਦੇ ਆ, ਇਹਨਾਂ ਤੇ ਵਿਚਾਰਾਂ ਵੀ ਕਰਦੇ, ਇਹਨਾਂ ਤੋਂ ਸੇਧ ਵੀ ਲੈਂਦੇ ਆ। ਜਿਹੜੇ ਨੈਗੇਟਿਵ ਹੁੰਦੇ ਉਹਨਾਂ ਨੂੰ ਅਸੀਂ ਡਿਲੀਟ ਕਰਕੇ ਇਗਨੋਰ ਕਰ ਦਿੰਦੇ ਆ। ਤਾਂ ਤੁਹਾਡੇ ਪੋਜ਼ਿਟਿਵ ਕਮੈਂਟ ਸਾਡੇ ਲਈ ਵੈਂਟੀਲੇਟਰ ਦਾ ਕੰਮ ਕਰਦੇ ਆ, ਗਲੂਕੋਜ਼ ਦਾ ਕੰਮ ਕਰਦੇ ਆ।
ਬਿਲਕੁਲ।
ਇੰਨਾ ਡੂੰਘਾ ਵੀ ਨਾ ਜਾਈਏ। ਚਲੋ, ਤਾਂ ਇਹ ਬਾਬਾ ਸ਼੍ਰੀ ਚੰਦ ਜੀ ਦਾ ਦਰਬਾਰ ਹੈ, ਟਾਹਲੀ ਸਾਹਿਬ ਗੁਰਦੁਆਰਾ ਸਾਹਿਬ, ਦਰਸ਼ਨ ਕਰ ਲਓ ਜੀ। ਪਹਿਲਾਂ ਅਸੀਂ ਇਹਦੇ ਤੇ ਇੱਕ ਪ੍ਰੋਪਰ ਇੱਕ ਫੁੱਲ ਸਟੋਰੀ ਕਵਰ ਕਰ ਚੁੱਕੇ ਹਾਂ, ਐਪੀਸੋਡ ਬਣਾ ਚੁੱਕੇ ਹਾਂ। ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਇੱਕ ਵਾਰੀ ਫਿਰ ਤੋਂ ਕੋਸ਼ਿਸ਼ ਕਰਾਂਗੇ ਕਿ ਬਣਾਵਾਂਗੇ। ਤੇ ਤੁਸੀਂ ਇਸ ਤਰੀਕੇ ਆਪਣਾ ਪਿਆਰ ਦਿੰਦੇ ਰਹੋ, ਆਪਣਾ ਆਸ਼ੀਰਵਾਦ ਦਿੰਦੇ ਰਹੋ। ਤੇ ਰਕੇਸ਼ ਸਾਹਿਬ ਵੀ ਕੁਝ ਕਹਿਣਾ?
ਨਹੀਂ ਬਾਜੀ, ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਜੀ, ਜਿੰਨਾ ਵੀ ਸਾਰਿਆਂ ਨੂੰ, ਮੈਂ ਤੁਹਾਡੇ ਚੈਨਲ ਤੋਂ ਮੈਂ ਸਾਰਿਆਂ ਨੂੰ ਇਹੀ ਕਰਨਾ ਚਾਹੁੰਦਾ ਹਾਂ ਕਿ ਬਚਾ ਲਓ, ਬਚਾ ਲਓ, ਪਾਣੀ ਨੂੰ ਬਚਾ ਲਓ, ਨਹੀਂ ਤਾਂ ਬਹੁਤ ਬੁਰਾ ਹਾਲ ਹੋਣਾ ਸੂਰੀ ਸਾਹਿਬ ਇੱਕ ਦਿਨ।
ਲੋਕ ਨਹੀਂ ਆ, ਪਰਿਵਾਰਕ ਮੈਂਬਰ। ਮੈਂ ਤਾਂ ਵੀਡੀਓ 'ਚ ਕਿਹਾ ਵੀ ਆ ਜੀ ਉਹਦੇ ਵਿੱਚ ਕਿ ਆਪਾਂ ਪਾਣੀ ਨੂੰ ਬਣਾ ਨਹੀਂ ਸਕਦੇ, ਬਚਾ ਸਕਦੇ। ਜਿਵੇਂ ਆਪਾਂ ਆਪਣੇ ਸਰੀਰ ਅੰਦਰ ਖੂਨ ਨੂੰ ਬਣਾ ਨਹੀਂ ਸਕਦੇ, ਸਾਡੇ ਕੋਲ ਥੋੜੇ ਫਾਰਮੂਲਾ, ਜਦ ਤੱਕ ਰੱਬ ਦੀ ਬਖਸ਼ਿਸ਼ ਹੈ ਤਦ ਤੱਕ ਹੀ ਉਹਨੇ ਬਣਨਾ ਹਨਾ, ਖੂਨ ਬਣਦੇ ਰਹਿਣਾ। ਔਰ ਖੂਨ ਨੂੰ ਮਤਲਬ ਕੈਮੀਕਲੀ ਨਹੀਂ ਬਣਾ ਸਕਦੇ, ਆਈ ਮੀਨ ਟੂ ਸੇ। ਇਸੇ ਤਰੀਕੇ ਆਪਾਂ ਪਾਣੀ ਨੂੰ ਵੀ ਨਹੀਂ ਬਣਾ ਸਕਦੇ। ਉਹ H2O formula ਤਾਂ ਰਹਿੰਦੇ ਰਹਿੰਦੇ, ਲੇਕਿਨ ਉਹ ਪਿਓਰਿਟੀ ਥੋੜੇ ਆਉਣੀ ਹੈ ਨਾ ਜੋ ਸਰੋਤ ਆ। ਤਾਂ ਇਸ ਕਰਕੇ ਰਿਕੁਐਸਟ, ਬੇਨਤੀ, ਆਪਾਂ ਕਾਇਦੇ ਅਤੇ ਕਾਨੂੰਨ ਨਾਲ ਚੱਲੀਏ। ਕੁਦਰਤ ਸਾਡੇ ਤੋਂ ਖੁਸ਼ ਰਹੂਗੀ ਤਾਂ ਹੀ ਬਲੈਸ ਕਰੂਗੀ, ਨਹੀਂ ਤਾਂ ਹੁਣ ਦੇਖ ਲਓ, ਪਹਿਲਾਂ ਕਹਿੰਦੇ ਸੀ ਮੀਂਹ ਬਹੁਤ ਆਉਣ ਵਾਲਾ ਜੀ, ਮੀਂਹ ਬਹੁਤ ਆਉਣ ਵਾਲਾ, ਹੁਣ ਫਿਰ ਤੋਂ ਕਹਿ ਰਹੇ ਆ ਕਿ ਮੀਂਹ ਆਇਆ ਹੀ ਨਹੀਂ, ਮੀਂਹ ਆਇਆ ਹੀ ਨਹੀਂ, ਮੀਂਹ ਆਇਆ ਹੀ ਨਹੀਂ। ਔਰ ਮੈਨੂੰ ਲੱਗਦਾ ਨਵਾਂ ਸ਼ਹਿਰ ਤਾਂ ਨੰਬਰ 1 ਹੈ, ਮੀਂਹ ਕਹਿੰਦੇ ਇੱਥੇ ਕਾਹਨੂੰ ਪੈਣਾ, ਇਹਦਾ ਨੰਬਰ 1 ਹੈ ਵੀ ਸੜਕਾਂ ਟੁੱਟ ਜਾਊਗੀਆਂ। ਐਵੇਂ ਇੰਨੀ ਤਰੱਕੀ ਕਰਾਈ ਪੇਂਟ ਲੈ ਜਾਊਗਾ। ਉਹ ਭਰਾਵਾ ਮੀਂਹ ਮਾੜਾ ਮੋਟਾ ਤਾਂ ਪੈ ਜਾਵੇ, ਜਾਨ ਕੱਢੀ ਪਈ ਆ ਗਰਮੀ ਨੇ, ਇੰਨਾ ਹੁਮਸ ਹੁੰਦਾ। ਧੰਨ ਦੇ ਉਹ ਲੋਕ ਆ ਜਿਹੜੇ ਇਹਨਾਂ ਦਿਨਾਂ 'ਚ ਵੀ ਲੇਬਰ ਕਰਦੇ ਆ, ਧੰਨ ਦੇ ਉਹ ਲੋਕ ਆ ਜਿਹੜੇ ਖੂਨ ਪਸੀਨਾ ਇੱਕ ਕਰਕੇ ਆਪਣੇ ਪਰਿਵਾਰ ਲਈ ਰੋਟੀ ਜੋਗਾ ਕੁਛ ਕਰਦੇ ਆ। ਧੰਨ ਦੇ ਉਹ ਲੋਕ ਨੇ, ਉਹਨਾਂ ਨੂੰ ਸਲੂਟ, ਉਹਨਾਂ ਨੂੰ ਸਲਾਮ ਹੈ ਜਿਹੜਾ ਆਪਣੇ ਪਰਿਵਾਰ ਨੂੰ ਇਮਾਨਦਾਰੀ ਦੀ ਖੁਦਦਾਰੀ ਨਾਲ ਰੋਟੀ ਖਿਲਾਉਂਦੇ ਆ ਦੋ ਟਾਈਮ ਦੀ, ਉਹਨਾਂ ਨੂੰ ਸਲਾਮ ਹੈ, ਉਹਨਾਂ ਨੂੰ ਸਲੂਟ ਹੈ। ਮਾਲਕ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਸਾਰਿਆਂ ਦੇ ਮਾਤਾ ਪਿਤਾ ਸਲਾਮਤ ਰਹਿਣ, ਰੱਬ ਉਹਨਾਂ ਨੂੰ ਤੰਦਰੁਸਤੀ ਦੇਵੇ, ਲੰਬੀ ਉਮਰਾਂ ਬਖਸ਼ੇ, ਤੁਹਾਡੇ ਬੱਚੇ ਸਲਾਮਤ ਰਹਿਣ, ਤੁਸੀਂ ਸਲਾਮਤ ਰਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸਲੋ ਕਨੈਕਸ਼ਨ ਹੋ ਗਿਆ ਆ, ਬਸ ਆ ਗਿਆ।